Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਰਨਤਾਰਨ ਸ਼ਹਿਰ ਵਿੱਚ ਲਗਾਤਾਰ ਹੋ ਰਹੀਆਂ ਵਾਰਦਾਤਾਂ ਤੋਂ ਸ਼ਹਿਰ ਵਾਸੀਆਂ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਦੀ ਤਾਜ਼ਾ ਮਿਸਾਲ ਮੁਹੱਲਾ ਟਾਂਕ ਛਤਰੀ 'ਚ ਦੇਰ ਸ਼ਾਮ ਅਣਪਛਾਤੇ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਵੱਲੋਂ ਇੱਕ 25 ਸਾਲਾ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਵਿਜੇ ਕੁਮਾਰ ਪੁੱਤਰ ਰਮੇਸ਼ ਕੁਮਾਰ ਕਰਿਆਨੇ ਦੁਕਾਨ ਕਰਦਾ ਸੀ ਅਤੇ ਜਦੋਂ ਉਹ ਕਰਿਆਨੇ ਦੁਕਾਨ 'ਚੋਂ ਬਾਹਰ ਨਿਕਲੇ ਤਾਂ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਉਸ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿੱਥੇ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਹੀ ਅਣਪਛਾਤੇ ਵਿਅਕਤੀ ਫਰਾਰ ਹੋਣ ਵਿੱਚ ਸਫਲ ਹੋ ਗਏ ਹਨ। ਇਸ ਸੰਬੰਧੀ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡਾ ਲੜਕਾ ਕਰਿਆਨੇ ਦੁਕਾਨ ਕਰਦਾ ਸੀ ਅਤੇ ਮੁਹੱਲੇ 'ਚ ਤਿੰਨ ਅਣਪਛਾਤੇ ਵਿਅਕਤੀ ਮੋਟਰਸਾਈਕਲ ਸਵਾਰ ਤੇ ਆਏ ਅਤੇ ਉਹਨਾਂ ਨੇ ਉਸ ਤੇ ਪਿਸਤੌਲ ਨਾਲ ਹਮਲਾ ਕਰਦਿਆਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਹੈ, ਜਿੱਥੇ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਮੈਂਬਰਾਂ ਨੇ ਕੀਤੀ ਹੈ ਇਨਸਾਫ ਦੀ ਮੰਗ, ਜਿੱਥੇ ਕਿ ਮੌਕੇ ਤੇ ਪੁਲਿਸ ਵੀ ਪੁੱਜੀ ਅਤੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੇ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਮੇਸ਼ ਕੁਮਾਰ ਟੀਟੂ।
ਤੇ ਕੀ ਗੱਲ ਹੋਈ ਤੁਹਾਡੇ ਮੁੰਡੇ ਨੂੰ?
ਇਹ ਮੇਰਾ ਬੱਚਾ ਗਿਆ ਸੀ ਥੋੜਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ ਇੱਧਰੋਂ ਆਇਆ ਸੀ। ਤੇ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਪਛਾਤਾ ਗੋਲੀਆਂ ਮਾਰ ਕੇ ਗਿਆ ਵਾ। ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ ਤੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ।
ਕੀ ਨਾਂ ਤੇ ਉਮਰ ਕਿੰਨੀ ਕੀ ਉਹਦੀ?
ਉਮਰ 25 ਕੁ ਸਾਲ ਆ।
ਹੈ?
ਨਹੀਂ, ਕੁਆਰਾ ਵਾ ਜੀ।
ਅੱਛਾ।
ਅਜੇ ਤੇ ਇਹੋ ਹੀ ਆ ਮੇਰਾ ਬਦਲਾ, ਮੈਂ ਤੇ ਹੋਰ ਨਹੀਂ ਮੈਨੂੰ ਕੁਛ ਵੀ ਚੰਗਾ ਲੱਗਦਾ। ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ।
ਰੰਜਿਸ਼ ਹੈਗੀ ਕੋਈ?
ਪਤਾ ਨਹੀਂ, ਮੈਂ ਤਾਂ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕੋਈ ਗੱਲ ਦੱਸਣਾ ਵਾ। ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ, ਕਿਹੜਾ ਮੈਨੂੰ ਪਤਾ ਵਾ ਕਿ ਕੀ ਦੀ ਲੜਾਈ।
ਸੂਚਨਾ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਸੂਚਨਾ ਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀਰੇ, ਪਤਾ ਨਹੀਂ ਕਹਿੰਦੇ ਗਏ ਕਿ ਨਹੀਂ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ?
ਇਹ ਮੇਰੇ ਖਿਆਲ ਸਾਰਾ ਕਿਆ ਅੱਧਾ ਪੌਣਾ ਘੰਟਾ ਹੀ ਹੋਇਆ ਜੇ।
ਕੀ ਨਾਂ ਕੀ ਵੀਰ ਦਾ, ਨਾਂ ਕੀ ਪੂਰਾ?
ਵਿਨੈ ਕੁਮਾਰ।
ਵਿਨੈ ਕੁਮਾਰ।
ਹਾਂ।
ਇਹ ਕਿੱਥੇ ਹੈ, ਕਿੱਥੇ ਜਾ ਕਿੱਥੇ ਰਿਹਾ?
ਮਹੱਲੇ 'ਚ ਹੀ ਸੀ।
ਅੱਛਾ, ਮਹੱਲੇ 'ਚ।
ਮਹੱਲੇ 'ਚ, ਮਹੱਲਾ ਡਾਂਗ ਛਤਰੀ ਆਪਣਾ।
ਕੋਈ ਲੱਗਾ ਪਤਾ ਕਾਹਤੇ ਬੰਦੇ ਆ?
ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ, ਗੋਲੀਆਂ ਮਾਰ ਕੇ ਲੰਘ ਗਏ।
ਕੀ ਕਹਿਣਾ ਚਾਹੋਗੇ, ਜਿੱਦਾਂ ਸ਼ਰੇਆਮ ਹੀ ਦਸ ਧੱਕੇ ਹੋਣ ਦੇ?
ਮੈਂ ਤਾਂ ਆਪ ਮੈਂ ਦੱਸਦਾ ਵੀ ਮੈਂ ਕੀ ਕੀ ਦੱਸਾਂ, ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ, ਮੇਰਾ ਪੁੱਤ ਗਵਾਤਾ ਹੈ। ਇਹ ਰੱਬਾ ਤੇਰਾ ਧੰਨਵਾਦ ਹੈ। ਹੁਣ ਦੱਸੋ।
ਇਹ ਹੁਣੇ ਇਨਫੋਰਮੇਸ਼ਨ ਆਈ ਹੈ, ਵਿਨੈ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ।
ਕਿਹੜੇ ਇਲਾਕੇ ਦੇ ਵਿੱਚ ਸਰ ਇਹ ਵਾਰਦਾਤ ਹੋਈ?
ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਤੇ ਕੀ
ਕਾਰਵਾਈ ਸਰ ਹੁਣ ਕਰਨ ਲੱਗੇ?
ਇਹ ਕੇਸ ਰਜਿਸਟਰਡ ਕਰਕੇ ਤਫਤੀਸ਼ ਕਰਦੇ ਨੇ।
ਸਰ, ਕੀ ਮਾਮਲਾ?
ਦੋਸ਼ੀ ਕਾਹਤੇ ਆਏ ਸੀ?
ਦੋਸ਼ੀ ਮੋਟਰਸਾਈਕਲ ਤੇ ਆਏ ਸੀ, ਹੁਣ ਬਾਕੀ ਵੈਰੀਫਾਈ ਕਰਦੇ ਹਾਂ, ਅਜੇ ਤੇ ਆਏ ਮੌਕੇ ਤੇ।